ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਦਿਨ ਹੋ ਗਿਆ ਵੀਰਵਾਰ ਦਾ, ਟਾਈਮ ਇੱਥੇ ਹੋ ਚੱਲਿਆ 4 ਵਜੇ ਦਾ, ਤੇ ਪਰ ਟਾਈਮ ਐਂ ਲੱਗ ਰਿਹਾ ਵੀ ਜਿਵੇਂ ਕਿ ਸਵੇਰ ਦਾ ਹੀ ਹੁੰਦਾ ਆ, ਕਿਉਂਕਿ ਹਨੇਰੀ ਵਾਲਾ ਮੌਸਮ ਬਣਿਆ ਹੋਇਆ ਤੇ ਇਹ ਮੌਸਮ ਬਹੁਤ ਖਰਾਬ ਹੈ, ਕਿਉਂਕਿ ਫਸਲਾਂ ਵਾਸਤੇ ਜਿਵੇਂ ਕਿ ਹੁਣ ਸਰ੍ਹੋਂ ਦੀ ਵਢਾਈ ਚੱਲ ਰਹੀ ਹੈ, ਕਢਾਈ ਚੱਲ ਰਹੀ ਹੈ ਤੇ ਕਣਕਾਂ ਵੀ ਪੱਕਣ ਤੇ ਆ ਗਈਆਂ ਹਨਾ, ਤੇ ਫਸਲਾਂ ਵਾਸਤੇ ਇਹ ਜਿਹਾ ਮੌਸਮ ਜਿਹੜਾ ਬਹੁਤ ਹੀ ਖਰਾਬ ਕਰਦਾ ਆ। ਤੇ ਬਹੁਤ ਸਵੇਰੇ ਮੈਂ ਇੱਧਰ ਸਾਰੀ ਸਾਫ਼ ਸਫਾਈ ਕੀਤੀ ਸੀਗੀ, ਪਰ ਹਨੇਰੀ ਦੇ ਕਾਰਨ ਫਿਰ ਮਿੱਟੀ ਰੇਤਾ ਬਹੁਤ ਉੱਡ ਰਿਹਾ ਆ। ਤੇ ਇੱਧਰ ਆਪਾਂ ਲੱਗੇ ਸੀਗੇ, ਇਹ ਫੁੱਲ ਜਿਹੜੇ ਕੁਛ ਸੁੱਕ ਗਏ ਆ, ਇਹਨਾਂ ਦੇ ਬੀ ਰੱਖਣੇ ਆ ਤੇ ਇਹਨਾਂ ਨੂੰ ਕੱਟ ਕੇ ਰੱਖਦੇ ਆ। ਤੇ ਇੱਧਰ ਪਾਣੀ ਵਗੈਰਾ ਤਾਂ ਲਾਇਆ ਸੀਗਾ, ਪਰ ਹੁਣ ਗਰਮੀ ਹੋਣ ਕਰਕੇ ਸਾਰਾ ਇੱਦਾਂ ਸੁੱਕ ਸੁੱਕਾ ਜਿਹਾ ਲੱਗ ਰਿਹਾ। ਇੱਥੇ ਧਨੀਆ ਸੀ ਜਿਹੜਾ ਉਹ ਵੱਢਤਾ ਕੱਲ੍ਹ, ਤੇ ਭਿੰਡੀਆਂ ਜਿਹੜੀਆਂ ਉੱਗਣੀਆਂ ਸ਼ੁਰੂ ਹੋ ਗਈਆਂ। ਇਹ ਦੇਖੋ ਇੱਧਰ ਛੋਟੇ ਛੋਟੇ ਬੂਟੇ ਜਿਹੜੇ ਆ ਉੱਗੇ ਆਏ ਆ ਭਿੰਡੀਆਂ ਦੇ, ਤੇ ਹਵਾ ਚੱਲ ਰਹੀ ਆ, ਮਿੱਟੀ ਉੱਡ ਰਹੀ ਆ ਸਾਰੇ। ਫਿਰ ਰੇਤਾ ਰੇਤਾ ਦੁਬਾਰਾ ਹੋ ਗਿਆ। ਸਵੇਰੇ ਸਾਰੇ ਇੱਧਰ ਸਫਾਈ ਕੀਤੀ ਸੀਗੀ। ਤੇ ਇੱਧਰ ਆੜੂਆਂ ਦੇ ਬੂਟੇ ਨੂੰ ਪੂਰਾ ਫਲ ਲੱਗਿਆ ਹੋਇਆ, ਆੜੂ ਵੱਡੇ ਹੋ ਰਹੇ ਆ, ਉਡੀਕ ਰਹੇ ਆ ਕਦੋਂ ਵੱਡੇ ਹੋਣਗੇ। ਤੇ ਇੱਧਰ ਥੋੜ੍ਹਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਆ, ਕਿਉਂਕਿ ਨਾ ਇੱਥੇ ਸੇਫਟੀ ਟੈਂਕ ਬਣਾਏ ਹੋਏ ਆ ਨਾ, ਡੇਢ ਕੁ ਸਾਲ ਪਹਿਲਾਂ ਆਪਾਂ ਇੱਥੇ ਸੇਫਟੀ ਟੈਂਕ ਬਣਾਇਆ ਸੀਗਾ, ਤੇ ਪਰ ਪਤਾ ਨਹੀਂ ਕੀ ਹੋ ਗਿਆ, ਇਹ ਪੂਰੀ ਤਰ੍ਹਾਂ ਇਹਦੀ ਛੱਤ ਸਹੀ ਨਹੀਂ ਪਈ ਗੀ, ਪੱਥਰ ਜਿਹੜੇ ਸਹੀ ਤਰੀਕੇ ਨਾਲ ਨਹੀਂ ਰੱਖ ਹੋਏ, ਤਾਂ ਕਰਕੇ ਨਾ ਸਾਈਡਾਂ ਤੋਂ ਇੱਧਰ ਪਾਣੀ ਜਿਹਾ ਪੈਣ ਲੱਗ ਗਿਆ ਸੀਗਾ। ਤੇ ਇਸ ਕਰਕੇ ਇੱਟਾਂ ਸਾਰੀਆਂ ਪੱਟੀਆਂ ਹੋਈਆਂ ਨਾ, ਤੇ ਇੱਥੇ ਢਾਲ ਬਣਾਉਣੀ ਆ, ਸਹੀ ਕਰਕੇ ਫਰਸ਼ ਲਾਉਣੀ ਆ। ਤੇ ਉਹ ਪੱਠਿਆਂ ਵਾਲਾ ਜਿਹੜਾ ਆ ਅੱਡਾ, ਜਿਹੜਾ ਪੱਠਿਆਂ ਵਾਲੀ ਮਸ਼ੀਨ ਹੈ, ਉਹ ਵੀ ਇੱਥੋਂ ਚੱਕਣੀ ਆ, ਤਾਂ ਕਰਕੇ ਇੱਥੋਂ ਸਾਰੀ ਪੱਟਾ ਪਟਾਈ ਕੀਤੀ ਹੋਈ ਆ। ਥੋੜ੍ਹਾ ਜਿਹਾ ਖਲਾਰਾ ਜ਼ਿਆਦਾ ਪਿਆ ਹੋਇਆ। ਤੇ ਖੇਤੋਂ ਲਿਆਂਦੇ ਆ ਪੱਠੇ, ਕਿਉਂਕਿ ਹੁਣ ਟਾਈਮ ਹੋ ਜਾਣਾ ਗਾਈਆਂ ਨੂੰ ਬਾਹਰ ਕੱਢ ਕੇ ਪੱਠੇ ਪਾਉਣ ਦਾ। ਇੱਧਰ ਜਿਹੜੇ ਆਪਾਂ ਟਮਾਟਰਾਂ ਦੇ ਬੂਟੇ ਲਾਏ ਸੀਗੇ, ਵਧੀਆ ਉੱਗ ਆਏ ਆ। ਇੱਕ ਆਹ ਲਾਇਆ ਸੀ, ਦੋ ਇਸ ਵਿੱਚ ਲਾਏ ਸੀ। ਤੇ ਤਿਤਲੀ ਦੇਖੋ ਫੁੱਲਾਂ ਤੇ ਉੱਡ ਰਹੀ ਹੈ। ਇਹ ਰੋਜ਼ ਆਉਂਦੀ ਆ ਰਸ ਚੂਸਣ ਵਾਸਤੇ। ਕਈ ਵਾਰ ਰੰਗ ਬਰੰਗੀ ਹੁੰਦੀ ਹੈ, ਕਈ ਵਾਰ ਚਿੱਟੀ ਜਿਹੀ ਹੁੰਦੀ ਹੈ। ਤੇ ਚਲੋ ਜੀ, ਆਪਾਂ ਹੁਣ ਜਿਹੜੇ ਫੁੱਲ ਆ ਇਹਨਾਂ ਦੇ ਬੀਜ ਰੱਖਦੇ ਆ ਨਾ, ਸੁੱਕ ਗਏ ਆ ਕੁਛ, ਜਿਹੜੇ ਘਰੇ ਆ ਉਹ ਵੀ ਸੁੱਕ ਗਏ, ਉਹਨਾਂ ਦੇ ਵੀ ਰੱਖਦੇ ਆ। ਇੱਧਰ ਹੁਣ ਹਲਕੀ ਹਲਕੀ ਧੁੱਪ ਜਿਹੀ ਨਿਕਲ ਆਈ। ਆ ਦੇਖੋ ਜਿਹੜੇ ਇੱਧਰ ਵੀ ਲਾਏ ਹੋਏ ਆ ਨਾ, ਇਹ ਖਿੜੇ ਹੋਏ ਤਾਂ ਬਹੁਤ ਸੋਹਣੇ ਲੱਗਦੇ ਸੀ, ਪਰ ਹੁਣ ਇਹ ਸੁੱਕਣੇ ਸ਼ੁਰੂ ਹੋ ਗਏ। ਚਲੋ ਅਗਲੇ ਮੌਸਮ 'ਚ ਹੋ ਜਾਣਗੇ ਨਾ, ਉਹਨਾਂ ਦੇ ਬੀਜ ਜਿਹੜੇ ਉਹ ਰੱਖ ਲਈਏ ਬਣਾ ਕੇ। ਆ ਦੇਖੋ ਹੁਣ ਸੁੱਕ ਗਏ ਜਿਵੇਂ, ਹੁਣ ਵਿਚਾਰਿਆਂ ਦਾ ਰੰਗ ਜਿਹਾ ਕਿਵੇਂ ਹੋ ਗਿਆ ਨਾ। ਇੱਧਰ ਆਹ ਵਾਲੇ ਆ ਤੇ ਉਹ ਵਾਲੇ ਜਿਹੜੇ ਗਮਲੇ 'ਚ ਹਜੇ ਵਧੀਆ ਖੜ੍ਹੇ ਆ, ਇਹਨਾਂ 'ਚੋਂ ਵੀ ਜਿਹੜੇ ਸੁੱਕੇ ਸੁੱਕੇ ਉਹ ਕੱਟ ਲੈਂਦੇ ਆ। ਹਾਂਜੀ, ਆਪਾਂ ਗੇਂਦੇ ਦੇ ਲਾਲ, ਪੀਲੇ ਤੇ ਸੰਤਰੀ ਫੁੱਲਾਂ ਦੇ ਬੀਜ ਜਿਹੜੇ ਆ ਕੱਟ ਲਏ ਆ। ਹੁਣ ਇਹਨਾਂ ਨੂੰ ਆਪਾਂ ਲਿਫਾਫੇ ਦੇ ਵਿੱਚ ਪਾ ਕੇ ਰੱਖ ਲੈਂਦੇ ਆ।
ਤਾਂ ਕਿ ਅਗਲੇ ਸੀਜ਼ਨ 'ਚ ਫੇਰ ਲਾ ਸਕੀਏ, ਕਿਉਂਕਿ ਇਹ ਬਹੁਤ ਸੋਹਣੇ ਲੱਗਦੇ ਤੇ ਇਹਨਾਂ ਦੀ ਸਮੈਲ ਵੀ ਬਹੁਤ ਸੋਹਣੀ ਆਉਂਦੀ ਹੈ। ਹੁਣ ਮੈਂ ਆਈ ਸੀਗੀ ਤੇ ਟਿਊਸ਼ਨ ਵਾਲੇ ਰੂਮ ਦੇ ਵਿੱਚ। ਇੱਥੇ ਮੈਂ ਬੈਂਚ ਵਗੈਰਾ ਥੋੜ੍ਹੇ ਜਿਹੇ ਸੈੱਟ ਕਰ ਦੇਣੇ ਆ ਹੁਣ, ਕਿਉਂਕਿ ਹੁਣ ਬੱਚੇ ਰਹਿ ਗਏ ਥੋੜ੍ਹੇ, ਐਗਜ਼ਾਮ ਹੋ ਗਏ ਆ। ਤੇ ਅੱਜ ਤਾਂ ਮੈਨੂੰ ਲੱਗਦਾ ਵੈਸੇ ਵੀ ਬੱਚੇ ਪਤਾ ਨਹੀਂ ਘੱਟ ਆਉਣਗੇ, ਕਿਉਂਕਿ ਉਹਨਾਂ ਦੇ ਕਲੋਨੀ 'ਚ ਹੈਗਾ ਕੋਈ ਵਿਆਹ ਤੇ ਇਸ ਕਰਕੇ ਘੱਟ ਹੀ ਆਉਣਗੇ। ਤੇ ਮੈਂ ਨਾ ਫਿਰ ਮਿੱਟੀ ਨਾਲ ਭਰਦੇ ਰਹਿੰਦੇ, ਕਿਉਂਕਿ ਹੁਣ ਰੇਤੇ ਮਿੱਟੀ ਦਾ ਸੀਜ਼ਨ ਸ਼ੁਰੂ ਹੋ ਗਿਆ। ਤੇ ਇਹਨਾਂ ਨੂੰ ਮੈਂ ਸੈੱਟ ਕਰਕੇ ਇੱਕ ਪਾਸੇ ਲਾ ਦਿੰਦੀ, ਚੇਅਰਸ ਵਗੈਰਾ ਚੱਕ ਦਿੰਦੀ ਆ। ਤੇ ਇੱਧਰ ਅੱਜ ਆਪਾਂ ਦਾਲ ਬਣਾਈ ਹੋਈ ਧੋਵੀਂ ਮੂੰਗੀ ਦੀ। ਇਹ ਜਿਹੜੀ ਆਪਾਂ ਘਰੇ ਬਣਾਈ ਸੀ ਨਾ, ਚੱਕੀ ਥਾਣੀ ਪੀਹ ਕੇ, ਸਾਬਤ ਮੂੰਗੀ ਨੂੰ ਚੱਕੀ ਥਾਣੀ ਪੀਹ ਕੇ ਉਹ ਧਰੀ ਹੋਈ ਆ ਤੇ ਇਹਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਹਨਾ। ਇੱਕ ਵੀਰ ਜੀ ਕਹਿ ਰਹੇ ਸੀ ਕਿ ਵੀ ਇਹ ਕਿਵੇਂ ਬਣਾਈ ਆ ਤੁਸੀਂ, ਸਾਨੂੰ ਸਮਝ ਨਹੀਂ ਆ, ਤੇ ਇਹਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵਧੀਆ ਰਿੱਝ ਰਹੀ ਆ, ਤੜਕਾ ਹਜੇ ਇਹਨੂੰ ਲਾਉਣਾ ਆ। ਹੁਣ ਮੈਂ ਲੱਗੀ ਹੋਈ ਸੀਗੀ ਸੌਦਾ ਜਿਹੜਾ ਹਨਾ ਕੁਛ ਡੱਬਿਆਂ ਦੇ ਵਿੱਚ ਪਾਇਆ ਤੇ ਕੁਛ ਮੈਂ ਲੱਗੀ ਹੋਈ ਸੀ ਜਿਹੜਾ ਐਕਸਟਰਾ ਸੀਗਾ ਸੰਭਾਲਣ ਲੱਗੀ ਹੋਈ ਸੀਗੀ। ਜਿਵੇਂ ਲੂਣ ਵਗੈਰਾ ਹੁੰਦਾ ਨਾ, ਆਪਾਂ ਜ਼ਿਆਦਾ ਲੈ ਕੇ ਆਉਂਦੇ ਆ ਕਿਉਂਕਿ ਲੂਣ ਜ਼ਿਆਦਾ ਲੱਗਦਾ ਆ, ਕੁਛ ਅਚਾਰ 'ਚ ਪਾਉਣਾ ਹੁੰਦਾ ਜਿਵੇਂ, ਜਾਂ ਪਸ਼ੂ ਨੂੰ ਲੱਸੀ ਵਗੈਰਾ ਪਿਲਾਈ ਦੀ, ਉਸ ਵਿੱਚ ਵੀ ਆਪਾਂ ਪਾ ਦੇਈਦਾ ਨਾ, ਤੇ ਇਸ ਕਰਕੇ ਇਹ ਜ਼ਿਆਦਾ ਐਕਸਟਰਾ ਹੁੰਦਾ ਜਾਂ ਐਕਸਟਰਾ ਸੌਦਾ ਹੁੰਦਾ। ਆਪਾਂ ਪਿੰਡਾਂ ਵਾਲੇ ਆ ਤਾਂ ਐਕਸਟਰਾ ਮੰਗਾਈ ਲੈਂਦੇ ਆ ਨਾ। ਤੇ ਮੈਂ ਲੱਗੀ ਹੋਈ ਸੀਗੀ ਸੰਭਾਲਣ ਵਾਸਤੇ। ਹੁਣ ਇਹ ਸਾਡੀ ਪੁਰਾਣੀ ਫਰਿੱਜ ਆ, ਉਸ ਨੂੰ ਅਸੀਂ ਅਲਮਾਰੀ ਬਣਾ ਰੱਖੀ ਸੌਦਾ ਰੱਖਣ ਵਾਲੀ, ਤੇ ਉਸ ਵਿੱਚ ਜਚਾ ਕੇ ਰੱਖ ਦਈਦਾ ਸਾਰਾ। ਨਾਲੇ ਫਿਰ ਚੈੱਕ ਕਰ ਲੈਂਦੇ ਆ ਵੀ ਕਿਹੜਾ ਸਮਾਨ ਘੱਟ ਹੈ ਜਾਂ ਹਨਾ ਕੋਈ ਪੁਰਾਣਾ ਹੋ ਜਾਂਦਾ, ਸਿੱਟਣ ਵਾਲਾ ਹੋ ਜਾਂਦਾ, ਐਕਸਪਾਇਰੀ ਡੇਟ ਵਾਲਾ, ਤੇ ਉਹ ਸਾਰਾ ਕੰਮ ਆਪਾਂ ਅੱਜ ਕਰਦੇ ਆ। ਉਵੇਂ ਮੈਨੂੰ ਟਾਈਮ ਕੱਢਣਾ ਬਹੁਤ ਔਖਾ ਹੋ ਜਾਂਦਾ ਕਿਉਂਕਿ ਟਿਊਸ਼ਨ ਵਾਲੇ ਬੱਚੇ ਆ ਜਾਂਦੇ, ਪਰ ਅੱਜ ਆਏ ਨਹੀਂਗੇ, ਉਹ ਵਿਆਹ ਅਟੈਂਡ ਕਰ ਰਹੇ ਆ। ਪਹਿਲਾਂ ਮੈਂ ਵੇਟ ਕਰ ਰਹੀ ਸੀਗੀ ਤੇ ਹੁਣ ਮੈਂ ਕਿਹਾ ਚਲੋ ਮੈਂ ਇਹ ਸਮਾਨ ਜਚਾਉਣ ਵਾਲਾ ਕੰਮ ਕਰਦੀ ਆ। ਤੇ ਨਮਕ ਦੀਆਂ ਥੈਲੀਆਂ ਕਾਫੀ ਲੈ ਆਏ ਸੌਦੇ ਦੇ ਵਿੱਚ। ਇਹ ਜਿਹੜਾ ਐਕਸਟਰਾ ਸਮਾਨ ਸੀਗਾ ਉਹ ਸਾਰਾ ਮੈਂ ਜਚਾ ਤਾ ਤੇ ਇਹ ਹੁਣ ਜਿਹੜਾ ਡੱਬਿਆਂ ਦੇ ਵਿੱਚ ਪਾਉਣ ਵਾਲਾ ਸੀਗਾ ਉਹ ਮੈਂ ਪਾ ਰਹੀ ਸੀਗੀ, ਕਿਉਂਕਿ ਜਿਹੜਾ ਬਿੱਲ ਦੇ ਨਾਲ ਮੈਚ ਕਰਨਾ ਸੀ ਗਰੋਸਰੀ, ਉਹ ਸਾਰੀ ਮੈਂ ਇੱਕ ਦੋ ਦਿਨ ਪਹਿਲਾਂ ਹੀ ਕਰ ਲਈ ਸੀਗੀ, ਪਰ ਡੱਬੇ ਜਿਹੜੇ ਵਿਹਲੇ ਕਰਨ ਵਾਲੇ ਸੀਗੇ, ਧੋਣ ਵਾਲੇ ਸੀਗੇ, ਤੇ ਇਸ ਕਰਕੇ ਮੇਰਾ ਇਹਨਾਂ ਨੂੰ ਸੰਭਾਲਣ ਦਾ ਟਾਈਮ ਨਹੀਂ ਮਿਲਿਆਗਾ। ਤੇ ਅੱਜ ਸਵੇਰੇ ਹੀ ਮੈਂ ਡੱਬੇ ਕੁਛ ਵਿਹਲੇ ਕਰਕੇ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀਗਾ, ਕਿਉਂਕਿ ਫਿਰ ਦੇਖਣਾ ਪੈਂਦਾ ਨਾ ਵੀ ਕਿਹੜਾ ਸਮਾਨ ਜ਼ਿਆਦਾ ਆ ਉਹ ਵੱਡੇ ਡੱਬੇ 'ਚ ਪਾਈਏ ਤੇ ਕਿਹੜਾ ਸਮਾਨ ਥੋੜ੍ਹਾ ਆ ਉਹ ਛੋਟੇ ਡੱਬੇ 'ਚ ਪਾਈਏ। ਇਸ ਤੋਂ ਇਲਾਵਾ ਜਿਹੜਾ ਸਮਾਨ ਆਪਾਂ ਨੂੰ ਡੇਲੀ ਕਿਚਨ ਦੇ ਵਿੱਚ ਵਰਤਣਾ ਹੁੰਦਾ, ਉਹ ਫਿਰ ਆਪਾਂ ਟਰਾਂਸਪੈਰੈਂਟ ਜਿਹੜੇ ਡੱਬੇ ਆ ਉਹਦੇ ਵਿੱਚ ਪਾ ਲਈਦਾ ਨਾ, ਉੱਥੇ ਰੱਖ ਲਈਦਾ ਕਿਚਨ ਦੇ ਵਿੱਚ, ਤੇ ਜਿਹੜਾ ਕਦੇ-ਕਦੇ ਵਰਤਣਾ ਹੁੰਦਾ ਉਹ ਆਪਾਂ ਸਟੋਰ 'ਚ ਰੱਖ ਲਈਦਾ ਨਾ, ਤਾਂ ਕਿ ਦਿਖਦਾ ਰਹੇ ਵੀ। ਨਾਲੇ ਫਿਰ ਨਾ ਟਰਾਂਸਪੇਰੈਂਟ ਡੱਬਿਆਂ ਦੇ ਵਿੱਚ ਇਹ ਪਤਾ ਲੱਗਦਾ ਰਹਿੰਦਾ ਵੀ ਆਹ ਚੀਜ਼ ਇੰਨੀ ਕੁ ਹੈਗੀ ਆ, ਮੁੱਕਣ ਵਾਲੀ ਆ, ਫਿਰ ਆਪਾਂ ਉਸਦੀ ਲਿਸਟ ਬਣਾ ਕੇ ਰੱਖ ਲਈਦੀ ਆ। ਇਹ ਮੇਰੀ ਹੈਬਿਟ ਹੀ ਹੈ ਕਿ ਜਦੋਂ ਸੌਦਾ ਮੰਗਵਾਉਣਾ ਮੈਂ ਲਿਸਟ ਬਣਾ ਕੇ ਰੱਖ ਲੈਂਦੀ ਹਾਂ। ਫਿਰ ਇੱਦਾਂ ਹੁੰਦਾ ਵੀ ਇਕੱਠੀ ਚੀਜ਼ ਆ ਜਾਂਦੀ ਹੈ ਨਾ, ਫਿਰ ਇਹ ਸ਼ੋਪਕੀਪਰ ਨੂੰ ਵੀ ਬਿੱਲ ਬਣਾਉਣਾ ਸੌਖਾ ਹੁੰਦਾ ਤੇ ਆਪਾਂ ਨੂੰ ਵੀ ਮੈਚ ਕਰਨਾ ਸੌਖਾ ਹੋ ਜਾਂਦਾ ਆ।
ਤੇ ਇੱਧਰ ਖੇਲ ਆ ਜਿਹੜੀ ਹਾਤੇ ਦੇ ਵਿੱਚ ਬਣੀ ਹੋਈ ਹੈ, ਜਿਹਦੇ ਵਿੱਚ ਆਪਾਂ ਪਾਣੀ ਪਾ ਕੇ ਰੱਖੀਦਾ ਗਰਮੀਆਂ ਵਾਸਤੇ। ਫਿਰ ਜਿਹੜੇ ਇੱਧਰ ਗਾਰਡਨ ਬਣਾ ਰੱਖਿਆ ਨਾ, ਫਰੂਟ ਵਾਲੇ ਪੌਦੇ ਲਾ ਰੱਖੇ, ਉਹਨਾਂ ਨੂੰ ਪਾਣੀ ਪਾ ਲਈਦਾ, ਕਿਉਂਕਿ ਗਰਮੀਆਂ ਦੇ ਵਿੱਚ ਪਾਣੀ ਦੀ ਦਿੱਕਤ ਬਹੁਤ ਆ ਜਾਂਦੀ ਹੈ। ਤੇ ਇਹਦੀ ਥੋੜ੍ਹੀ ਰਿਪੇਅਰਿੰਗ ਕਰਨ ਵਾਲੀ ਸੀ ਤੇ ਉਹ ਰਿਪੇਅਰਿੰਗ ਕਰ ਰਹੇ ਸੀ, ਸੀਮੈਂਟ ਪਾ ਰਹੇ ਸੀਗੇ ਤੇ ਇੱਧਰ ਆਪਣੇ ਡਿੱਗੀ ਦੇ ਵਿੱਚ ਵੀ ਪਾਣੀ ਪਾ ਰਹੇ ਸੀਗੇ। ਪਰ ਅੱਜ ਤਾਂ ਬਹੁਤ ਕੁਛ ਹੋ ਗਿਆ ਜੀ। ਜਦੋਂ ਡਿੱਗੀ ਦਾ ਢੱਕਣ ਚੱਕਿਆ ਦੇ ਵਿੱਚ ਏਡਾ ਵੱਡਾ ਸੱਪ ਤੁਰਿਆ ਫਿਰ ਰਿਹਾ ਸੀਗਾ ਤੇ ਸਾਰੇ ਮੈਨੂੰ ਲਾਂਭਾ ਦੇ ਰਹੇ ਸੀਗੇ, ਕਹਿੰਦੇ ਵੀ ਛਿੱਟੀਆਂ ਦੇ ਨਾਲ ਆਇਆ, ਵੀ ਸਵੇਰੇ ਸਵੇਰੇ ਛਿੱਟੀਆਂ ਲਿਆਉਣੀ ਆ। ਤੇ ਮੈਂ ਕਿਹਾ ਛਿੱਟੀਆਂ ਦੇ ਨਾਲ ਤਾਂ ਆ ਨਹੀਂ ਸਕਦਾ, ਕਿਉਂਕਿ ਮੈਂ ਇੱਕ ਇੱਕ ਛਿੱਟੀ ਚੁਣ ਕੇ ਫਿਰ ਲੈ ਕੇ ਆਉਂਦੀ ਹੁੰਦੀ ਹਾਂ ਥੱਬੇ, ਵੀ ਛਿੱਟੀਆਂ ਦੇ ਨਾਲ ਤਾਂ ਨਹੀਂ ਆਇਆ, ਇੰਨਾ ਤਾਂ ਪੱਕਾ ਆ ਹੈ ਨਾ। ਤੇ ਸਾਰੇ ਡਾਂਗਾ ਚੱਕੀ ਫਿਰਦੇ ਸੀਗੇ ਤੇ ਮੈਂ ਕਿਹਾ ਛਿੱਟੀਆਂ ਦੇ ਨਾਲ ਨਹੀਂ ਆਇਆ, ਹਾਂ ਇੰਨਾ ਜ਼ਰੂਰ ਆ ਵੀ ਜਿਹੜੀਆਂ ਮੈਂ ਸਿੱਕਰੀਆਂ ਲਿਆਉਂਦੀ ਹੁੰਦੀ ਨਾ ਪੰਡ ਦੇ ਵਿੱਚ ਪਾ ਕੇ, ਪੰਡ ਬੰਨ੍ਹ ਕੇ ਲਿਆਈ ਦੀ, ਸ਼ਾਇਦ ਉਹਨਾਂ ਦੇ ਵਿੱਚ ਆ ਗਿਆ। ਜਦੋਂ ਇੱਥੇ ਸਿੱਕਰੀਆਂ ਢੇਰੀਆਂ ਕੀਤੀਆਂ ਤੇ ਉਹ ਸਿੱਧਾ ਇੱਥੇ ਡਿੱਗੀ ਦੇ ਕੋਲੇ ਵੜ ਗਿਆ, ਕਿਉਂਕਿ ਸਾਡਾ ਪਾਣੀ ਗਰਮ ਕਰਨ ਵਾਲਾ ਇੱਧਰ ਹੀ ਲੱਗਿਆ ਹੋਇਆ ਨਾ, ਤਾਂ ਕਰਕੇ।
ਸੱਪ ਨਾ ਪੈਂਦਾ ਸੱਪ।
ਇਹਨੂੰ ਕਿਹੜਾ ਡਰ ਲੱਗਦਾ? ਇਹ ਸੱਪ ਤੋਂ ਡਰਦਾ? ਡਰ ਲੱਗਦਾ ਸੱਪ ਤੋਂ? ਹੈਂ?
ਪਾਣੀ ਸੱਪ ਪਾ ਗਿਆ ਵਿੱਚ ਲੱਗ।
ਇਹ ਨਹੀਂ ਡਰਨ ਵਾਲਾ।
ਲਿਆ ਸੱਦ ਕੇ ਤੇਰੇ ਨੂੰ ਪਾਣੀ ਤੇ ਸੱਪ
ਇਹਨਾਂ ਦੀ ਡਿੱਗੀ 'ਚ ਛੱਡ ਦਿੰਦੇ ਆ ਡੈਡੀ ਜੀ, ਠੀਕ ਹੈ?
ਦੱਸ ਦਿਨ ਲਿਆ ਸੱਦ ਕੇ ਪਾਣੀ ਸੱਪ।
ਤੁਹਾਡੀ ਡਿੱਗੀ 'ਚ ਪਾ ਦਈਏ? ਰਹਿਣ ਦੇ, ਰਹਿਣ ਦੇ, ਵੱਡਾ।
ਉਸ ਤੋਂ ਬਾਅਦ ਜੀ ਸਾਡੇ ਜਿਹੜੇ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਟੀਚਰ ਆ, ਉਹਨਾਂ ਨੂੰ ਬੁਲਾ ਕੇ ਲਿਆਂਦਾ ਨਾ, ਉਹ ਸੱਪ ਰੈਸਕਿਊ ਦਾ ਕੰਮ ਕਰਦੇ ਆ। ਤੇ ਉਹਨਾਂ ਨੇ ਫਿਰ ਬੜੀ ਮਿਹਨਤ ਦੇ ਨਾਲ ਡਿੱਗੀ ਦੇ ਵਿੱਚੋਂ ਬਾਲਟੀ ਦੇ ਨਾਲ ਪਾਣੀ ਦੇ ਨਾਲ ਹੀ ਸੱਪ ਨੂੰ ਖਿੱਚਿਆ ਤੇ ਫਿਰ ਉਸ ਤੋਂ ਬਾਅਦ ਉਸ ਨੂੰ ਬਚਾ ਲਿਆ। ਸ਼ੁਕਰ ਹੈ ਮੈਂ ਬਚ ਗਈ, ਕਿਉਂਕਿ ਸਾਰੇ ਰੈਸਟ ਕਰ ਰਹੇ ਹੁੰਦੇ ਸਵੇਰੇ ਸਵੇਰੇ ਤੇ ਮੈਂ ਛਿੱਟੀਆਂ ਲਿਆਉਂਦੀ ਹੁੰਦੀ ਆ, ਪਰ ਛਿੱਟੀਆਂ ਦੇ ਨਾਲ ਨਹੀਂ ਆਏਗਾ, ਕਿਉਂਕਿ ਇੰਨਾ ਤਾਂ ਪਤਾ ਹੀ ਹੁੰਦਾ ਨਾ, ਆਪਾਂ ਧਿਆਨ ਨਾਲ ਚੱਕੀਦਾ ਵੀ ਉਹ ਜਿਹੀਆਂ
ਰਹਿੰਦੀਆਂ ਆ।
ਤੇ ਪਰ ਸਿੱਕਰੀਆਂ ਦੇ ਨਾਲ ਆ ਗਿਆ, ਸ਼ੁਕਰ ਮੈਂ ਕਿਹਾ ਮੈਂ ਬਚ ਗਈ। ਜੇ ਮੇਰੇ ਲੜ ਜਾਂਦਾ ਤਾਂ ਮੈਂ ਗੱਡੀ ਚੜ੍ਹ ਜਾਣਾ ਸੀਗਾ। ਇਸ ਕਰਕੇ ਮੈਨੂੰ ਸਾਰੇ ਲੜ ਰਹੇ ਸੀਗੇ, ਕਹਿੰਦੇ ਧਿਆਨ ਨਾਲ ਲਿਆਇਆ ਕਰ। ਤੇ ਇੱਥੇ ਦੇਖੋ ਜੀ, ਇਹਨਾਂ ਨੇ ਬੜੇ ਧਿਆਨ ਦੇ ਨਾਲ ਹੈ ਨਾ, ਵੀ ਇਹ ਵੀ ਇੱਕ ਤਰ੍ਹਾਂ ਦਾ ਤਰੀਕਾ ਹੁੰਦਾ ਨਾ ਇਹਨੂੰ ਬਚਾਉਣ ਦਾ। ਚਲੋ ਇੰਨਾ ਵੀ ਮੇਰੀ ਵੀ ਜਾਨ ਬਚ ਗਈ ਤੇ ਸੱਪ ਦੀ ਜੀ ਜਾਨ ਬਚ ਗਈ। ਇਹਨਾਂ ਨੇ ਬੋਤਲ ਦੇ ਵਿੱਚ ਮੋਰੀ ਕੱਢ ਲਈ ਤਾਂ ਕਿ ਉਹਨੂੰ ਸਾਹ ਆਉਂਦਾ ਰਹੇ ਤੇ ਹੁਣ ਇਸ ਨੂੰ ਕਿਤੇ ਦੂਰ ਛੱਡ ਦੇਣਗੇ। ਤੇ ਚਲੋ ਜੀ, ਇਹ ਸੀਗਾ ਅੱਜ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕੀਤਾ। ਮਿਲਾਂਗੇ ਕੱਲ੍ਹ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।